ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ। ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਆ ਸੋਇਆਬੀਨ ਨਿਊਟਰੀ। ਸਭ ਤੋਂ ਪਹਿਲਾਂ ਆਪਾਂ ਸੋਇਆਬੀਨ ਨਿਊਟਰੀ ਜਿਹੜੀ ਉਹ ਉਬਾਲ ਲਈ ਹੈ ਗਰਮ ਪਾਣੀ ਦੇ ਵਿੱਚ। ਹਾਂਜੀ, ਉਬਾਲ ਕੇ ਦੇਖੋ ਇਹ ਕਿੰਨੀ ਮੋਟੀ ਜਿਹੜੀ ਉਹ ਹੋ ਗਈ ਹੈ। ਹਾਂਜੀ, ਤੇ ਇੱਕ ਬੰਨੇ ਮੈਂ ਦੋ ਆਲੂ ਲਏ ਹੋਏ ਸੀ, ਉਹ ਕੱਦੂਕਸ਼ ਕਰ ਲਏ ਆ। ਤੇ ਇੱਧਰਲੀ ਸਾਈਡ ਤੇ ਮਸਾਲਾ ਜਿਹੜਾ ਮੈਂ ਉਹ ਕੱਦੂਕਸ਼ ਜਿਹੜਾ ਉਹ ਕਰ ਲਿਆ ਹੈ, ਤੁਸੀਂ ਚਾਹੋ ਤਾਂ ਗ੍ਰੈਂਡ ਵੀ ਕਰ ਸਕਦੇ। ਇੱਕ ਆਪਾਂ ਟਮਾਟਰ ਕੀਤਾ ਏ ਬਿੱਲੀ ਕਸ਼, ਇੱਕ ਅਦਰਕ ਕਰ ਲਏ ਆਪਾਂ, ਨਾਲ ਹਰੀ ਮਿਰਚ ਲਈ ਆ ਤੇ ਨਾਲ ਪਿਆਜ਼, ਜਿੰਨੇ ਤੁਸੀਂ ਲੋੜ ਅਨੁਸਾਰ ਪਾਉਣਾ ਚਾਹੁੰਦੇ ਹੋ ਕਰ ਸਕਦੇ ਆ। ਸਾਰੇ ਆਪਾਂ ਬਿੱਲੀ ਕਸ਼ ਕੀਤੇ ਆ, ਜਿਹੜੇ ਛੋਟੇ ਪੀਸ ਵਿੱਚ ਰਹਿ ਗਏ ਆ ਉਹ ਆਪਾਂ ਕੱਟ ਰਹੇ ਆ। ਹਾਂਜੀ, ਹੁਣ ਇੱਧਰਲੀ ਸਾਈਡ ਤੇ ਆਪਾਂ ਜਿਹੜਾ ਫਰਾਈ ਪੈਨ ਗਰਮ ਰੱਖਣ ਲੱਗੇ ਆ। ਹਾਂਜੀ, ਗੈਸ ਆਪਾਂ ਚਲਾਤਾ ਏ, ਫਰਾਈ ਪੈਨ ਆਪਾਂ ਉੱਤੇ ਗਰਮ ਰੱਖਣ ਲੱਗੇ ਆ। ਹਾਂਜੀ, ਤੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਨਿਊਟਰੀ ਆ ਇਹਨੂੰ ਘੁੱਟ ਕੇ ਨਿਚੋੜ ਲਾਂਗੇ। ਹਾਂਜੀ, ਜਿੰਨਾ ਵੀ ਤੁਸੀਂ ਇਹਦੇ ਚੋਂ ਘੁੱਟ ਕੇ ਨਿਚੋੜੋਗੇ, ਸਾਰਾ ਜਿੰਨਾ ਪਾਣੀ ਹੈ ਇਹ ਸਾਰਾ ਤੁਸੀਂ ਕੱਢ ਦੇਣਾ ਹੈ। ਜਿੰਨਾ ਘੁੱਟ ਕੇ ਨਿਚੋੜ ਸਕੋ ਨਿਚੋੜਨਾ ਹੈ। ਹਾਂਜੀ, ਦੇਖ ਸਕਦੇ ਹੋ ਤੁਸੀਂ, ਇਸੇ ਤਰ੍ਹਾਂ ਸਾਰੀਆਂ ਨਿਊਟਰੀਆਂ ਜਿਹੜੀਆਂ ਉਹ ਆਪਾਂ ਘੁੱਟ ਘੁੱਟ ਨਿਚੋੜ ਕੇ ਇੱਕ ਕੌਲੇ 'ਚ ਕੱਢ ਲੈਣੀਆਂ ਹੈ। ਹਾਂਜੀ, ਤੇ ਉਧਰ ਆਪਣਾ ਫਰਾਈ ਪੈਨ ਜਿਹੜਾ ਉਹ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾ ਦਾਂਗੇ। ਇਸ ਤਰ੍ਹਾਂ ਆਪਾਂ ਸਾਰੀਆਂ ਜਿਹੜੀਆਂ ਸੋਇਆਬੀਨ ਨਿਊਟਰੀ ਹੈ ਘੁੱਟ ਕੇ ਨਿਚੋੜ ਲਈ ਹੈ। ਤੁਸੀਂ ਵੀ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ। ਹਾਂਜੀ, ਤੇ ਹੁਣ ਆਪਾਂ ਤੇਲ ਪਾਉਣ ਲੱਗੇ ਹਾਂ ਕਿਉਂਕਿ ਫਰਾਈ ਪੈਨ ਆਪਣਾ ਗਰਮ ਹੋ ਗਿਆ ਬਿਲਕੁਲ। ਆਪਣੀਆਂ ਥੋੜ੍ਹੀਆਂ ਹੀ ਰਹਿ ਗਈਆਂ ਨਿਚੋੜਨ ਵਾਲੀਆਂ। ਹਾਂ ਹਾਂਜੀ, ਪਹਿਲਾਂ ਆਪਾਂ ਇੱਕ ਨੂੰ ਗਰਮ ਪਾਣੀ ਦੇ ਵਿੱਚੋਂ ਉਬਾਲਿਆ ਏ ਤੇ ਬਾਅਦ ਵਿੱਚ ਇਹਨੂੰ ਠੰਡੇ ਪਾਣੀ ਦੇ ਵਿੱਚ ਜਿਹੜਾ ਉਹ ਪਾਇਆ ਸੀ, ਤੇ ਹੁਣ ਆਪਾਂ ਨਿਚੋੜ ਲਈਆਂ ਸਾਰੀਆਂ। ਹੁਣ ਆਪਾਂ ਇੱਧਰ ਤੇਲ ਪਾਵਾਂਗੇ। ਹਾਂਜੀ ਗਾਇਸ, ਤੇਲ ਆਪਾਂ ਇੱਕ ਕੜਛੀ ਪਾਵਾਂਗੇ ਪਹਿਲਾਂ। ਇਹਦੇ ਵਿੱਚ ਆਪਾਂ ਸੋਇਆਬੀਨ ਨਿਊਟਰੀ ਜਿਹੜੀ ਉਹਨੂੰ ਫਰਾਈ ਕਰਾਂਗੇ ਥੋੜਾ ਜਿਹਾ, ਤੇ ਬਾਅਦ ਵਿੱਚ ਜੇ ਆਪਾਂ ਨੂੰ ਲੋੜ ਹੋਊਗੀ ਤੜਕੇ ਲਈ ਤੇਲ ਤੇ ਆਪਾਂ ਹੋਰ ਪਾ ਲਾਂਗੇ। ਪਹਿਲਾਂ ਇਹਦੇ ਵਿੱਚ ਆਪਾਂ ਗਰਮ ਕਰਕੇ ਸੋਇਆਬੀਨ ਨਿਊਟਰੀ ਜਿਹੜੀ ਉਹ ਫਰਾਈ ਕਰਨੀ ਹੈ। ਹਾਂਜੀ, ਤੁਸੀਂ ਵੀ ਚਾਹੋ ਇੱਕ ਕੜਛੀ ਆਪਾਂ ਪਾਈਏ ਥੋੜਾ ਜਿਹਾ ਉੱਪਰ, ਲੋੜ ਅਨੁਸਾਰ ਪਾ ਸਕਦੇ ਹੋ ਤੇਲ ਜਿੰਨਾ ਤੁਹਾਡੀ ਨਿਊਟਰੀ ਜਿਹੜੀ ਉਹ ਲੈਂਦੀ। ਹਾਂਜੀ, ਤੇਲ ਆਪਣਾ ਗਰਮ ਹੋ ਰਿਹਾ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਾਂਗੇ। ਇਹਨੂੰ ਜਿੰਨਾ ਚਿਰ ਇਹ ਚਿੱਟਾ ਨਹੀਂ ਹੁੰਦਾ ਉਨਾ ਤੀਕਰ ਆਪਾਂ ਉਡੀਕ ਕਰਦੇ ਹਾਂ। ਹਾਂਜੀ, ਗੈਸ ਚੱਲ ਰਿਹਾ ਹੈ।
ਹਾਂਜੀ ਗਾਇਜ਼, ਤੇਲ ਆਪਣਾ ਬਿਲਕੁਲ ਗਰਮ ਹੋ ਗਿਆ ਹੈ, ਵਾਈਟ ਹੋ ਗਿਆ ਹੈ। ਗੈਸ ਆਪਾਂ ਘੱਟ ਕਰਤਾ ਹੈ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਜਿਹੜੀ ਸੋਇਆਬੀਨ ਨਿਊਟਰੀ, ਹਾਂਜੀ, ਉਹ ਉਬਾਲੀ ਹੋਈ ਸੀ, ਗਰਮ ਪਾਣੀ ਦੇ ਵਿੱਚ ਜ਼ਰੂਰ ਉਬਾਲਿਓ ਇੱਕ ਵਾਰੀ। ਹੁਣ ਆਪਾਂ ਠੰਡੇ ਪਾਣੀ 'ਚ ਪਾ ਕੇ ਤੇ ਇਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਏ। ਹਾਂਜੀ, ਕੁੱਟ-ਕੁੱਟ ਕੇ ਨਿਚੋੜ ਲਿਆ ਏ। ਤੇ ਹਾਂਜੀ, ਹੁਣ ਆਪਾਂ ਇਹਨੂੰ ਪਾਉਣ ਲੱਗੇ ਆ ਫਰਾਈ ਪੈਨ ਦੇ ਵਿੱਚ। ਤੁਸੀਂ ਵੀ ਇੱਦਾਂ ਹੀ ਪਾਉਣਾ ਹੈ ਤੇ ਇਹਨੂੰ ਹਲਕਾ ਜਿਹਾ ਬਰਾਊਨ ਕਰਨਾ ਹੈ। ਹਾਂਜੀ, ਇਸ ਤਰ੍ਹਾਂ ਸਾਰੀਆਂ ਨਿਊਟਰੀਆਂ ਜਿਹੜੀਆਂ ਉਹ ਆਪਾਂ ਪਾ ਦਾਂਗੇ ਤੇ ਇਹਨਾਂ ਨੂੰ ਹਲਕਾ ਜਿਹਾ ਬਰਾਊਨ ਕੱਢ ਕੇ ਕਰਕੇ ਤੇ ਇਹਨਾਂ ਨੂੰ ਕੱਢ ਲਾਂਗੇ ਕਿਸੇ ਕੌਲੇ ਦੇ ਵਿੱਚ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਨਿਊਟਰੀ ਆਪਣੀ ਬਰਾਊਨ ਹੋ ਰਹੀ ਹੈ। ਇਹਨੂੰ ਬਸ ਪੰਜ ਕੇ ਮਿੰਟ ਹੀ ਸੇਕ ਲਵਾਉਣਾ, ਬਾਅਦ ਵਿੱਚ ਆਪਾਂ ਕੱਢ ਲੈਣਾ ਹੈ। ਹਾਂਜੀ, ਇਸ ਤਰ੍ਹਾਂ ਸਾਰੀਆਂ ਬਰਾਊਨ ਕਰਕੇ ਇਸ ਤਰ੍ਹਾਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੁਸੀਂ ਵੀ ਘਰੇ ਨਿਊਟਰੀ ਬਣਾਓਗੇ ਇਸ ਤਰ੍ਹਾਂ ਤੇ ਤੁਸੀਂ ਫਿਰ ਵਾਰ-ਵਾਰ ਬਣਾਓਗੇ, ਪਨੀਰ ਨੂੰ ਵੀ ਭੁੱਲ ਜਾਓਗੇ। ਬਹੁਤ ਹੀ ਵਧੀਆ ਤੇ ਟੇਸਟੀ ਬਣਨੀ ਹੈ। ਇੱਕ ਵਾਰ ਟਰਾਈ ਜ਼ਰੂਰ ਕਰਿਓ ਤੇ ਬਲੌਗ ਐਂਡ ਤੀਕਰ ਜ਼ਰੂਰ ਦੇਖਿਓ। ਹਾਂਜੀ, ਦੇਖ ਹਾਂਜੀ ਗਾਇਜ਼, ਜਿਹੜੀ ਆਪਣੀ ਸੋਇਆਬੀਨ ਹੈ ਬਿਲਕੁਲ ਬਰਾਊਨ ਹੋ ਗਈ ਹੈ ਤੇ ਆਪਾਂ ਗੈਸ ਬੰਦ ਕਰਕੇ ਇੱਕ ਕੌਲੇ 'ਚ ਇਹਨੂੰ ਕੱਢ ਲੈਣ ਲੱਗੇ ਹਾਂ। ਹਾਂਜੀ, ਸਾਰੀ ਨੂੰ। ਤੇ ਹੁਣ ਆਪਾਂ ਤੜਕੇ ਲਈ ਜਿਹੜਾ ਤੇਲ ਹੈ ਉਹ ਫਰਾਈ ਫਰਾਈ ਪੈਨ ਦੇ ਵਿੱਚ ਪਾਵਾਂਗੇ। ਹਾਂਜੀ, ਆਪਾਂ ਇਸ ਤਰ੍ਹਾਂ ਸਾਰੀ ਕੱਢ ਲੈਣ ਲੱਗੇ ਹਾਂ। ਇਹਨਾਂ ਦੀ ਬਹੁਤ ਸੋਹਣੀ ਸਮੈਲ ਜਿਹੜੀ ਆ ਰਹੀ, ਜਦੋਂ ਸਮੈਲ ਆਉਣ ਲੱਗ ਪਏ ਇੱਦਾਂ ਉਦੋਂ ਤੁਸੀਂ ਕੱਢ ਸਕਦੇ ਹੋ। ਹਾਂਜੀ, ਹੁਣ ਆਪਾਂ ਤੜਕੇ ਲਈ ਤੇਲ ਜਿਹੜਾ ਉਹ ਇੱਕ ਕੜਛੀ ਪਾਵਾਂਗੇ ਵਿੱਚ। ਹਾਂਜੀ ਗਾਇਜ਼, ਹਾਂਜੀ, ਥੋੜਾ ਜਿਹਾ ਉੱਪਰ ਪਾਇਆ। ਹਾਂਜੀ ਗਾਇਜ਼, ਤੜਕੇ ਲਈ ਜਿਹੜਾ ਆਪਾਂ ਤੇਲ ਗਰਮ ਰੱਖਿਆ ਹੈ ਉਹ ਬਿਲਕੁਲ ਗਰਮ ਹੋ ਗਿਆ ਹੈ, ਵਾਈਟ ਹੋ ਗਿਆ, ਦੇਖ ਸਕਦੇ ਹੋ ਤੁਸੀਂ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਅਦਰਕ। ਹਾਂਜੀ, ਗੈਸ ਆਪਾਂ ਬਿਲਕੁਲ ਘੱਟ ਕਰ ਲੈਣਾ ਹੈ ਮਸਾਲਾ ਪਾਉਣ ਲੱਗਿਆਂ। ਬਾਅਦ ਵਿੱਚ ਪਾਵਾਂਗੇ ਪਿਆਜ਼। ਅਦਰਕ ਆਪਣਾ ਬਰਾਊਨ ਹੋ ਗਿਆ ਹੈ, ਪਿਆਜ਼। ਜੇ ਆਪਾਂ ਮਸਾਲਾ ਗ੍ਰਾਈਂਡ ਕਰਦੇ ਹਾਂ ਤੇ ਫਿਰ ਆਪਾਂ ਸਾਰੀਆਂ ਚੀਜ਼ਾਂ ਇੱਕੇ ਵਾਰੀ ਮਿਕਸ ਕਰਕੇ ਗ੍ਰਾਈਂਡ ਕਰਦੇ ਹਾਂ ਤੇ ਉਹਦੇ 'ਚ ਥੋੜ੍ਹਾ ਪਾਣੀ ਪਾਉਣਾ ਪੈਂਦਾ। ਤੇ ਜੇ ਆਪਾਂ ਇੱਦਾਂ ਮਸਾਲਾ ਬਿੱਲੀ ਕੱਟ ਕਰਕੇ ਬਣਾਉਂਦੇ ਹਾਂ ਤੇ ਫਿਰ ਆਪਣਾ ਜਿਹੜਾ ਤੇਲ ਇਹ ਵੀ ਘੱਟ ਲੱਗਦਾ ਏ ਤੇ ਚੀਜ਼ ਵੀ ਵਧੀਆ ਬਣਦੀ ਏ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਵੇਖਿਓ। ਹਾਂਜੀ, ਪਿਆਜ਼ ਵੀ ਆਪਣੇ ਥੋੜ੍ਹੇ ਜਿਹੇ ਹਲਕੇ ਜਿਹੇ ਬਰਾਊਨ ਹੋ ਗਏ ਆ। ਹਾਂਜੀ, ਤੇ ਹੁਣ ਵਿੱਚ ਪਾਵਾਂਗੇ ਟਮਾਟਰ।
ਹਾਂਜੀ, ਹੁਣ ਪਾ ਦਾਂਗੇ ਹਰੀ ਮਿਰਚ। ਹਾਂਜੀ, ਹੁਣ ਆਪਾਂ ਵਿੱਚ ਪਾਵਾਂਗੇ ਨਮਕ ਮਿਰਚ ਸਵਾਦ ਅਨੁਸਾਰ। ਹਾਂਜੀ ਗਾਇਜ਼, ਮਸਾਲਾ ਆਪਣਾ ਬਰਾਊਨ ਹੋ ਗਿਆ ਹੈ ਤੇ ਹਾਂਜੀ, ਹੁਣ ਸਭ ਤੋਂ ਪਹਿਲਾਂ ਪਾਵਾਂਗੇ ਨਮਕ ਸਵਾਦ ਅਨੁਸਾਰ, ਜਿੰਨਾ ਤੁਹਾਡਾ ਮਸਾਲਾ ਹੈ ਜਾਂ ਜਿੰਨਾ ਤੁਹਾਡਾ ਸੋਇਆਬੀਨ ਨਿਊਟਰੀ ਜਿਹੜਾ ਆਲੂ ਹੈ, ਉਸ ਹਿਸਾਬ ਨਾਲ। ਹਾਂਜੀ, ਆਪਾਂ ਸੁੱਕੀ ਸਬਜ਼ੀ ਬਣਾਉਣੀ ਹੈ। ਹੁਣ ਪਾਵਾਂਗੇ ਹਲਦੀ, ਆਪਣੀ ਘਰ ਦੀ ਪੀਸੀ ਹੋਈ ਹੈ ਹਲਦੀ ਹੈ, ਡਾਰਕ ਹੈ, ਇਸ ਕਰਕੇ ਆਪਾਂ ਥੋੜ੍ਹੀ ਪਾ ਰਹੇ ਹਾਂ, ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਹਾਂਜੀ, ਤੇ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਆਪਾਂ ਹਰੀ ਪਾਈ ਹੋਈ ਹੈ, ਤੇ ਗਰਮ ਮਸਾਲਾ ਅੱਧਾ ਚਮਚ। ਹਾਂਜੀ, ਹੁਣ ਇਹਨਾਂ ਸਾਰਿਆਂ ਨੂੰ ਮਿਕਸ ਕਰ ਲਾਂਗੇ। ਗਾਇਜ਼, ਮਸਾਲਾ ਆਪਣਾ ਬਰਾਊਨ ਹੋ ਗਿਆ ਏ, ਕਿਉਂਕਿ ਥੋੜਾ ਹਾਫ ਬਰਾਊਨ ਹੋਇਆ ਏ। ਇਸ ਤੋਂ ਪਹਿਲਾਂ ਕਿ ਆਪਾਂ ਇਹਦੇ ਵਿੱਚ ਪੂਰਾ ਪੱਕ ਜੇ ਮਸਾਲਾ, ਇਹਦੇ ਵਿੱਚ ਆਪਾਂ ਜਿਹੜਾ ਆਲੂ ਹੈ ਬਿੱਲੀ ਕਸ਼ ਕੀਤੇ ਹੋਏ, ਉਹ ਪਾ ਦਾਂਗੇ ਕੁੱਟ ਕੇ, ਨਿਚੋੜ ਕੇ। ਹਾਂਜੀ, ਦੇਖੋ। ਹਾਂਜੀ, ਆਪਾਂ ਦੋ ਵੱਡੇ ਆਲੂ ਲਏ ਸੀ, ਉਹ ਬਿੱਲੀ ਕਸ਼ ਕੀਤੇ ਹੋਏ ਆ। ਹਾਂਜੀ ਗਾਇਜ਼, ਹੁਣ ਆਪਾਂ ਇਹਨਾਂ ਨੂੰ ਮਿਲਾ ਲਾਂਗੇ, ਜਿਹੜੇ ਆਪਾਂ ਆਲੂ ਬਿੱਲੀ ਕਸ਼ ਕੀਤੇ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਮਿਲਾ ਕੇ ਦੋ ਕੁ ਮਿੰਟ ਲਈ ਪਕਾਵਾਂਗੇ। ਹਾਂਜੀ, ਇਹ ਵੀ ਆਪਾਂ ਮਸਾਲੇ ਦੇ ਵਿੱਚ ਹੀ ਭੁੰਨਣੇ ਆ, ਦੇਖ ਸਕਦੇ ਹੋ ਤੁਸੀਂ। ਜਦੋਂ ਆਪਣਾ ਮਸਾਲਾ ਜਿਹੜਾ ਤੇਲ ਛੱਡ ਜਾਏਗਾ, ਫਿਰ ਆਪਾਂ ਵਿੱਚ ਨਿਊਟਰੀ ਜਿਹੜੀ ਉਹ ਐਡ ਕਰ ਦਾਂਗੇ, ਕਿਉਂਕਿ ਨਿਊਟਰੀ ਆਪਣੀ ਪਹਿਲਾਂ ਫਰਾਈ ਹੋਈ ਆ। ਹਾਂਜੀ ਹਾਂਜੀ ਗਾਇਜ਼, ਇਹਨੂੰ ਦੋ ਮਿੰਟ ਦੇ ਲਈ ਆਪਾਂ ਢੱਕ ਦਾਂਗੇ ਤੇ ਗੈਸ ਆਪਾਂ ਜਿਹੜਾ ਬਿਲਕੁਲ ਘੱਟ ਕਰ ਦਾਂਗੇ। ਹਾਂਜੀ, ਤੇ ਹਾਂਜੀ ਗਾਇਜ਼, ਮਸਾਲਾ ਆਪਣਾ ਤਿਆਰ ਹੋ ਗਿਆ ਹੈ, ਦੇਖ ਸਕਦੇ ਹੋ ਤੁਸੀਂ। ਆਪਾਂ ਦੋ ਤਿੰਨ ਮਿੰਟ ਇਹਨੂੰ ਪਕਾ ਲਿਆ ਹੈ। ਹਾਂਜੀ, ਤੇ ਇਹਦੇ ਵਿੱਚ ਹੁਣ ਆਪਾਂ ਜਿਹੜੀਆਂ ਫਰਾਈ ਕਰਕੇ ਰੱਖੀਆਂ ਹੈ ਸੋਇਆਬੀਨ ਵੜੀ, ਉਹ ਐਡ ਕਰ ਦਾਂਗੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹ ਆਪਾਂ ਫਰਾਈ ਕਰਕੇ ਰੱਖੀਆਂ ਹੈ, ਇਹਦੇ ਵਿੱਚ ਐਡ ਕਰ ਦਾਂਗੇ। ਹਾਂਜੀ, ਤੇ ਇਹਨਾਂ ਨੂੰ ਮਿਲਾ ਲਾਂਗੇ ਸਾਰਿਆਂ ਨੂੰ। ਹਾਂਜੀ ਹਾਂਜੀ ਗਾਇਜ਼, ਹੁਣ ਆਪਾਂ ਇਹਨੂੰ ਢੱਕ ਦਾਂਗੇ ਦੋ ਮਿੰਟ ਦੇ ਲਈ ਤੇ ਬਾਅਦ ਵਿੱਚ ਤੁਹਾਨੂੰ ਦੱਸਦੇ ਹਾਂ ਖਾ ਕੇ ਕਿਸ ਤਰ੍ਹਾਂ ਬਣੀ ਹੈ। ਜੇ ਆਪਣੇ ਘਰ ਗੈਸਟ ਆਏ ਹੋਣ ਦੋ ਚਾਰ ਤੇ ਇਹ ਨਾਲ ਸੁੱਕੀ ਬਣਾ ਕੇ ਦਿੱਤੀ ਹੋਵੇ ਤਰੀ ਵਾਲੀ ਸਬਜ਼ੀ ਦੇ ਨਾਲ ਤੇ ਵਧੀਆ ਲੱਗਦੀ ਹੈ। ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਿਓ, ਬਹੁਤ ਟੇਸਟੀ ਬਣਦੀ ਹੈ। ਹਾਂਜੀ, ਤੇ ਹੁਣ ਇਹਨੂੰ ਢੱਕ ਦਾਂਗੇ ਦੋ ਤਿੰਨ ਮਿੰਟਾਂ ਦੇ ਲਈ।
ਗੈਸ ਘੱਟ ਹੀ ਰਹਿਣ ਦਾਂਗੇ। ਹਾਂਜੀ ਗਾਈਜ਼, ਹੁਣ ਆਪਣੀ ਸੋਇਆਬੀਨ ਨਿਊਟਰੀ ਜਿਹੜੀ ਉਹ ਤਿਆਰ ਹੈ, ਮਸਾਲਾ ਨਿਊਟਰੀ। ਤੇ ਹੁਣ ਆਪਾਂ ਗੈਸ ਕਰਤਾ ਹੈ ਬੰਦ। ਹੁਣ ਆਪਾਂ ਥੋੜ੍ਹੀ ਜਿਹੀ ਤੁਹਾਨੂੰ ਖਾ ਕੇ ਵਿਖਾਵਾਂਗੇ ਕਿੱਦਾਂ ਬਣੀ ਆ। ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਿਓ। ਹਾਂਜੀ, ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ ਹਾਂਜੀ ਗਾਇਜ਼, ਹੁਣ ਆਪਾਂ ਖਾਣ ਲੱਗੇ ਹਾਂ। ਰਸੋਈ 'ਚ ਗਰਮੀ ਬਹੁਤ ਜ਼ਿਆਦਾ ਸੀ ਤੇ ਆਪਾਂ ਸੋਚਿਆ ਚਲੋ ਅੰਦਰ ਜਾ ਕੇ ਖਾ ਲੈਂਦੇ ਹਾਂ ਏਸੀ 'ਚ ਠੰਡੇ ਥਾਂ ਤੇ। ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਖਾ ਕੇ ਦੱਸਣ ਲੱਗੇ ਹਾਂ ਕਿੱਦਾਂ ਬਣੀ ਆ। ਤੁਸੀਂ ਸਾਰੇ ਜਾਣੇ ਇੱਕ ਵਾਰ ਟਰਾਈ ਜ਼ਰੂਰ ਕਰਿਓ ਤੇ ਬਲੌਗ ਐਂਡ ਤੀਕਰ ਜ਼ਰੂਰ ਦੇਖਿਆ ਕਰੋ। ਬਹੁਤ ਟੇਸਟੀ ਬਣੀ ਆ। ਹਾਂਜੀ, ਸਾਰੇ ਜਾਣੇ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Okay, bye, Tata.